ਡੱਕੀਆਂ ਨੇ, ਮੈਂ ਕਿਹਾ ਬੌਸ ਲਈ ਸ਼ਕੋਰਵਾਂ ਨੇ।
ਆਹ।
ਸਾਡੇ ਨਾਂ ਤੇ ਗੱਲ ਚੱਲਦੀ, ਸਾਡੀ ਆਹੀ ਆ ਗੱਲਬਾਤ ਕੁੜੇ।
ਹਾਂ। ਬਾਤ ਕੁੜੇ।
ਪੰਜ ਸੌ ਧਾਰਾ ਲਿਆ ਤੇ ਮੁੜ ਜਾਊਗਾ ਕੋਈ।
ਤੂੰ ਚੁੱਪ ਕਰਕੇ ਪੰਜ ਸੌ ਰੁਪਏ ਦੇ, ਨਹੀਂ ਤੇ ਹਜ਼ਾਰ ਦੇ।
ਨਹੀਂ ਤਾਂ ਹਜ਼ਾਰ ਦੇ, ਟੈਕਸ ਲੱਗ ਗਿਆ।
ਮੰਮੀ।
ਹਜ਼ਾਰ ਨਹੀਂ ਦੇਣਾ, ਤੂੰ ਮੇਰੇ ਹੀ ਦੇ ਦੇ ਬਸ।
ਬਾਬਾ ਜੀ ਉਹਨਾਂ ਨੇ ਵੀ ਵਧੀਆ ਤਰੀਕੇ ਨਾਲ ਛਕਿਆ ਤੇ ਬਿੱਲ ਬਾਬਾ ਜੀ ਨੇ ਰੁਪਈਏ ਨਹੀਂ ਦਿੱਤਾ, ਬਿੱਲ ਮੈਂ ਹੀ ਦਿੱਤਾ, ਤੁਹਾਨੂੰ ਪਤਾ ਹੀ ਆ।
ਹਾਂਜੀ, ਹੋਪ ਸਾਰੇ ਵਧੀਆ ਹੋਵੋਗੇ। ਕੀ ਹਾਲ ਨੇ? ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਤੇ ਆਪਾਂ ਨੂੰ ਹੋਇਆ ਆ ਇੱਕ ਟ੍ਰਿਪ ਸਪਾਂਸਰ, ਆਪਾਂ ਚੱਲੇ ਆ ਕੇਰਲਾ ਕੋਚੀ, ਠੀਕ ਆ, ਕੇਰਲਾ ਚੱਲੇ ਆ। ਤੇ ਆਓ ਆਪਾਂ ਅੱਜ ਤੁਹਾਨੂੰ ਬਾਜ਼ਾਰ 'ਚ ਸ਼ਾਪਿੰਗ ਕਰਾਉਂਦੇ ਆ, ਠੀਕ ਆ, ਦੇਖਦੇ ਆ ਕੀ ਮਾਹੌਲ ਚੱਲ ਰਿਹਾ ਸਾਰਾ ਕੁਝ। ਤੇ ਬ- ਇੱਕ ਆਪਾਂ ਨੂੰ ਸਟੋਰੀ ਰਹਿੰਦੀ ਸੀ ਪਾਉਣ ਵਾਲੀ, ਸਟੋਰੀ ਜਿੱਦਾਂ ਕਹਿ ਦਈਏ ਵੀ ਆਪਾਂ ਪ੍ਰਮੋਸ਼ਨਾਂ ਕਰਦੇ ਆ, ਦੋ ਰੀਲਾਂ ਪਾਤੀਆਂ, ਇੱਕ ਰੀਲਾਂ ਪਾਤੀ, ਇੱਕ ਅੱਧੀ ਸਟੋਰੀ ਰਹਿੰਦੀ ਸੀ ਪਾਉਣ ਵਾਲੀ, ਮਲਹੋਤਰਾ ਸਾਹਿਬ ਦੀ ਪਾ ਦਿੰਨੇ ਆ। ਤੇ ਨਾਲੇ ਆਪਾਂ ਜਾ ਕੇ ਤੁਹਾਨੂੰ ਦਿਖਾਉਂਦੇ ਵੀ ਮਲਹੋਤਰਾ ਸਾਹਿਬ ਦਾ ਕੀ ਹਾਲ ਚਾਲ ਆ, ਕੀ ਹਿਸਾਬ ਕਿਤਾਬ ਆ ਉਹਨਾਂ ਦਾ। ਜੇ ਕਿਸੇ ਨੇ ਸ਼ੂ ਲੈਣੇ ਹੋਣ ਉੱਥੇ ਲੈ ਵੀ ਸਕਦੇ ਆ। ਆਟਾ ਲਿਆਂਦਾ ਸੀਗਾ, ਉਹਦੇ ਕਰਕੇ ਝਾੜਨਾ ਭੁੱਲ ਗਏ, ਉੱਤੋਂ ਗਰਮੀ ਇੰਨੀ ਆ ਤੇ ਔਖਾ ਹੋ ਗਿਆ ਆ। ਚਲੋ ਝੜ ਜੂਗਾ, ਦੇਖਦੇ ਆ ਕੱਪੜਾ ਕੁਪੜਾ ਮੰਗ ਕੇ। ਆ ਲਾਤੀ ਆ ਚਾਬੀ। ਗਲੀ 'ਚ ਗਰਮੀ ਬਹੁਤ ਆ, ਪਸੀਨੋ ਪਸੀਨੀ ਹੋ ਗਏ ਆ, ਦੇਖ ਲਓ, ਚੈੱਕ ਕਰ ਲਓ। ਬਾਪੂ ਵੀ ਵਿਚਾਰਾ ਕੱਪੜਿਆਂ ਤੋਂ ਬਿਨਾਂ ਬੈਠਾ ਹੈ। ਚਲੋ ਫਿਰ ਆ ਜਾਓ, ਆਪਾਂ ਚੱਲਦੇ ਆ, ਠੀਕ ਆ, ਦਿਖਾਉਂਦੇ ਆ। ਬੈਗ ਲੈਣਾ ਸੀਗਾ ਇੱਕ, ਬੈਗ ਲੈਨੇ ਆ। ਬਾਬਾ ਜੀ ਦੇ ਦਰਸ਼ਨ ਹੋਏ ਆ ਤੇ ਮੈਨੂੰ ਲੱਗ ਤਥਾਸਤੂ ਚੱਕਰ ਦਿਖਿਆ ਬਾਬਾ ਜੀ ਦੇ ਸਿਰ ਦੇ ਪਿੱਛੇ।
ਦਰਸ਼ਨ ਤਥਾਸਤੂ ਤਥਾਸਤੂ। ਹਾਂ
ਤੇ ਪਾਣੀ ਆਪਾਂ ਪੀਣਾ ਸੀਗਾ, ਖਲੋ ਗਏ ਆ। ਬੜਾ ਧੰਨਵਾਦ ਹੈ ਬਾਬਾ ਜੀ, ਪਾਣੀ ਪੂਣੀ ਪਿਆ ਦਿੰਦੇ ਆ ਕਿ ਨਹੀਂ ਬਾਬਾ ਜੀ?
ਹਾਂ, ਸਹੀ ਗੱਲ।
ਮੈਂ ਕਿਹਾ ਅੱਜ ਸ਼ਾਪਿੰਗ ਕਰਨ ਨਿਕਲੇ ਆ ਤੇ ਕੀ ਕਹਿਣਾ ਚਾਹੋਗੇ ਵੀ ਪਹਿਲਾ ਟ੍ਰਿਪ ਕਿਸੇ ਨੇ ਸਪਾਂਸਰ ਕੀਤਾ ਗਰੀਬਾਂ ਨੂੰ, ਤੇ ਤੁਹਾਡੇ ਹਿਸਾਬ ਨਾਲ ਸਾਨੂੰ ਕਿੱਦਾਂ ਦੇ ਰਹਿਣਾ ਚਾਹੀਦਾ?
ਕੋਈ ਨਹੀਂ, ਅਗਲਾ ਕੈਨੇਡਾ ਦਾ ਹੋ ਜੂ।
ਉਹ ਲਿਟਣਾ ਚਾਹੀਦਾ ਵਾ ਕਿ ਖੁਸ਼ੀ ਮਨਾਉਣੀ ਚਾਹੀਦੀ?
ਖੁਸ਼ੀ ਮਨਾਓ, ਲੇਟਣਾ ਕਿਉਂ?
ਅੱਛਾ,
ਲੇਟਣ ਵਾਲੇ ਹੋਰ ਹੁੰਦੇ ਨੇ।
ਨਾ ਦੇਖ ਲਓ ਪ੍ਰਦਰਸ਼ਨ ਚੱਲ ਰਿਹਾ ਭਾਈ ਦਾ, ਫਾਸਟ ਫੂਡ ਦਾ ਕੰਮ ਆ। ਤੇ ਗਰਮੀ ਕਿੰਨੀ ਕਾ ਬਾਬਾ ਜੀ?
ਇੰਨੀ ਨਹੀਂ ਹੈਗੀ, ਸਾਨੂੰ ਗਰਮੀ ਨਾਲ ਕੋਈ ਮਤਲਬ ਨਹੀਂ, ਸਾਨੂੰ ਧੁਰਮਿਆਂ ਨਾਲ ਮਤਲਬ।
ਕੋਈ ਮਤਲਬ ਨਹੀਂ। ਚਲੋ ਓ ਆਪਾਂ ਪਹੁੰਚ ਗਏ ਸੀਗੇ ਮਲਹੋਤਰਾ ਸਾਹਿਬ ਦੀ ਦੁਕਾਨ ਤੇ। ਮੈਂ ਕਿਹਾ ਜੇ ਬੈਗ ਲੈਣਾ ਜਾਂਦਿਆਂ ਜਾਂਦਿਆਂ ਤਾਂ ਮਲਹੋਤਰਾ ਸਾਹਿਬ ਨੂੰ ਵੀ ਮਿਲ ਲਈਏ ਕਿ ਨਹੀਂ ਮਲਹੋਤਰਾ ਸਾਹਿਬ?
ਸਹੀ ਗੱਲ ਆ ਭਾਈ।
ਦੱਸੋ ਫਿਰ ਵਲੌਗ 'ਚ ਕੀ ਕਹਿਣਾ ਚਾਹੁੰਦੇ ਆ?
ਵਲੋਗ ਚ ਭਾਈ ਤੁਸੀਂ
ਐਡਰੈਸ ਨਾ ਦੱਸਣ ਲੱਗ ਪਿਓ।
ਐਡਰੈਸ ਪਤਾ ਹੀ ਆ ਭਾਈ, ਕਿ ਸ਼ਕਲ ਦੇਖ ਕੇ ਪਤਾ ਲੱਗ ਜਾਣਾ ਸਾਰਾ ਕੁਝ।
ਐ ਮੰਨਦੇ ਆ ਜੈ ਜੈਕਾਰ ਆ ਮਲਹੋਤਰਾ ਸਾਹਿਬ ਦੀ ਪੂਰੀ ਕਿ ਨਹੀਂ ਮਲਹੋਤਰਾ ਸਾਹਿਬ?
ਦੋ ਜਣੇ ਲੈਣਾ
ਮੈਨੂੰ ਪਤਾ ਕੀ ਹੈ, ਇਹਨਾਂ ਚੋਂ ਤਾਂ ਚੱਲ ਇੱਕ ਆਹ ਪਸੰਦ ਆਇਆ। ਮੈਂ ਕਿਹਾ ਦੇਖਦੇ ਆ ਜੇ ਜਾਣਾ ਤੇ ਫਿਰ ਬੂਟ ਵੀ ਵਧੀਆ ਜਿਹੇ ਲੈ ਕੇ ਜਾਂਦੇ। ਉੱਦਾਂ ਮੈਂ ਲੇਸੀਸ ਤੋਂ ਬਿਨਾਂ ਪਾਉਣਾ ਜੇ ਪਾਉਣਾ ਤਾਂ। ਤੇ ਇੱਕ ਆਹ ਜ਼ਿਆਦਾ ਵਧੀਆ ਲੱਗਾ ਮੈਨੂੰ, ਆਹ ਵਾਲਾ ਸਿੰਪਲ ਸੋਬਰ ਤੇ ਵਧੀਆ, ਜਿੰਨੀ ਕੁ ਸਾਡੀ ਹੈਸੀਅਤ ਆ।
ਹੈਲੋ। ਵਧੀਆ ਜੀ। ਦੁਕਾਨ ਤੇ ਅੱਛਾ, ਤੁਹਾਡਾ ਨੰਬਰ ਹੈ।
ਠੀਕ ਹੈ, ਕੋਈ ਨਹੀਂ, ਸਕੈਨਰ ਭੇਜ ਦੋ।
ਹੋਰ ਇਹਦੇ 'ਚ ਕਾਲਾ ਰੰਗ ਵੀ ਆ।
ਭੇਜ ਦਿਓ।
ਇੱਕ ਮੈਨੂੰ ਜਾਂ ਤਾਂ ਆਹ ਪਸੰਦ ਆਇਆ, ਆਹ ਵੀ ਠੀਕ ਹੈ ਉੱਦਾਂ ਬੂਟ ਦਾ।
ਠੀਕ ਹੈ ਜੀ।
ਇਹਦੇ 'ਚ ਵੀ ਔਰੇਂਜ ਕਲਰ ਹੈਗਾ। ਚਲੋ ਦੇਖਦੇ ਆ ਬਾਕੀ ਕੀ ਮਾਹੌਲ ਆ, ਲੈਨੇ ਆ। ਫੇ ਅੱਜ ਮਲਹੋਤਰਾ ਸਾਹਿਬ ਕੀ ਦਿਖਾਉਣਾ ਤੁਸੀਂ?
ਵੈਰਾਈਟੀ ਬਹੁਤ ਆਈ ਵੀ ਭਾਈ, ਆਹ ਦੇਖੋ ਸਨੀਕਰਾਂ ਸਨੂਕਰਾਂ ਹੀ ਨਵੀਂ।
ਵੈਰਾਈਟੀ ਆਈ ਪਈ ਆ।
ਬਹੁਤ ਬਹੁਤ ਭਾਈ।
ਅੱਛਾ, ਤੇ ਫਿਰ ਮੈਨੂੰ ਪਾਉਣ ਨੂੰ ਕਿਹੜਾ ਬੰਦੇ ਨਾਲ ਬੂਟ
ਜਿਹੜਾ ਮਰਜ਼ੀ ਪਾ ਲਓ ਤੁਸੀਂ, ਜਿਹੜਾ ਮਰਜ਼ੀ ਪਾ ਲਓ
ਹੈਂ? ਇਹ ਵੀਡੀਓ 'ਚ ਕਹਿ ਰਹੇ ਆ, ਉਦਾਂ ਦਿਲੋਂ ਵੀ ਕੋਈ ਨਹੀਂ ਦਿੱਤਾ ਇਹਨਾਂ ਨੇ, ਇੰਨੇ ਪੈਸੇ ਕਮਾ ਲਏ ਆ। ਇਹ ਗੱਲ ਸੱਚੀ ਆ ਇੱਧਰ ਮਲਹੋਤਰਾ ਸਾਹਿਬ, ਸੱਚੀ ਕਿ ਨਹੀਂ ਸੱਚੀ ਝੂਠੀ ਆ?
ਸੱਚੀ ਨਹੀਂ ਹੈ, ਨਹੀਂ ਝੂਠੀ ਝੂਠੀ ਹੈ ਭਾਈ।
ਹੈਂ। ਚਲੋ ਕਰਦੇ ਆ, ਮਾੜਾ ਜਿਹਾ ਕਰ ਲਈਏ ਫਿਰ, ਹੈਂ, ਫੇਰ ਤੁਹਾਡਾ ਕਰਦੇ ਗੱਲ। ਹਾਂ, ਪਸੰਦ ਕਰ ਰਿਹਾ ਵਾਂ ਵੈਸੇ, ਦੇਖਦੇ ਆ ਕੀ ਮਾਹੌਲ ਆ। ਬਾਕੀ ਟੈਚੀ ਤਾਂ ਬਹੁਤ ਪਏ ਆ ਇੱਥੇ। ਬਾਕੀ ਭਾਜੀ ਕਹਿੰਦਾ ਆਹ ਦੇਖੋ ਚੈੱਕ ਕਰਕੇ। ਭਾਈ ਇਹ ਚ ਕਲਰ ਹੋ ਜਾਊਗਾ?
ਉਹ ਲਾਈਟ ਵੇਟ ਰਹਿਣੇ। ਕਲਰ ਤੁਹਾਨੂੰ ਮਿਲ ਜਾਏਗਾ ਜੀ, ਮਿਲ ਜਾਏਗਾ।
ਹੈਂ, ਮਿਲ ਜੂਗਾ?
ਹਾਂਜੀ।
ਪਏ ਆ ਕਾਫੀ। ਉਹ ਉਹ ਵਾਲਾ ਉਹ ਜਿਹੜਾ ਸੈਂਟਰ 'ਚ ਨਹੀਂ ਪਿਆ, ਉਹ ਦੇਖੋ
ਉਹ ਸੈਂਟਰ ਦੀ ਗੱਲ।
ਹਾਂ, ਇਹਦਾ ਕੀ ਪ੍ਰਾਈਸ ਆ?
ਇੱਥੇ ਕਿੰਨੀ ਲੈਸ ਆ?
ਹੈਂ, ਇਹ ਵੀ ਸਹੀ ਆ, ਪਰ ਟਰਾਂਸਪੇਰੈਂਟ ਆ ਨਾ,
ਇਹ ਟਰਾਂਸਪੋਰਟ ਆ ਭਾਈ।
ਉਹ ਤਾਂ ਕੋਈ ਚੱਕਰ ਨਹੀਂ ਆ।
ਟ੍ਰਾਂਸਫਰ ਹੈ ਜੀ, ਤਿੰਨ ਸਾਲ ਦੀ ਗਾਰੰਟੀ ਹੈ ਇੰਟਰਨੈਸ਼ਨਲ।
ਅੱਛਾ,
ਤਰਵੰਜਾ ਸੌ ਰੁਪਏ ਦਾ,
ਆਹ ਇਹਦਾ ਕੀ ਪ੍ਰਾਈਸ ਹੈ?
ਛੱਤੀ ਸੌ ਰੁਪਏ ਦਾ ਭਾਈ।
ਛੱਤੀ ਸੌ ਰੁਪਏ ਦਾ, ਨੌ ਹਜ਼ਾਰ ਐਮ ਆਰ ਪੀ ਆ।
ਹੋਰ ਇਸ ਤੋਂ ਲੈ ਜਾ।
ਆ ਇਕੱਤੀ ਸੌ ਰੁਪਏ ਦਾ।
ਇਹ ਚ ਕਲਰ ਵੀ ਹੈ,
ਕਲਰ ਭਾਜੀ ਮਿਲ ਜਾਏਗਾ ਤੁਹਾਨੂੰ, ਬਲੂ ਮਿਲ ਜਾਏਗਾ, ਆਹ ਵਾਲਾ ਮਿਲ ਜਾਏਗਾ, ਆਹ ਮਿਲ ਜਾਏਗਾ।
ਉਹ ਪਿੱਛੇ ਬਲੈਕ ਵੀ ਹੈ।
ਬਲੂ ਆ, ਬਲੈਕ ਆਹ ਵਾਲੇ 'ਚ ਆ, ਛੱਤੀ ਸੌ ਵਾਲੇ 'ਚ।
ਅੱਛਾ, ਇਹਦੇ ਚ ਦਿਖਾਇਓ ਤਾਂ, ਖੋਲ ਕੇ ਦਿਖਾਇਓ ਇੱਥੇ।
ਹਾਂਜੀ, ਇਹਦੇ 'ਚ
ਮਹਿੰਗੇ ਜ਼ਿਆਦਾ ਯਾਰ।
ਬ੍ਰਾਂਡਡ ਭਾਜੀ, ਟੁੱਟ ਗਿਆ ਪੀਸ ਨਵਾਂ, ਟੁੱਟ ਗਿਆ ਪੀਸ ਨਵਾਂ ਹੈ।
ਹੈਂ, ਟੁੱਟ ਗਿਆ ਪੀਸ ਨਵਾਂ।
ਵੈਸੇ ਵੀ ਅਨਬ੍ਰੇਕੇਬਲ ਆ ਦੇ,
ਓਹੋ, ਅੱਛਾ, ਅਨਬ੍ਰੇਕੇਬਲ।
ਟੁੱਟਣਾ ਨਹੀਂ ਹੈ। ਜੇ ਟੁੱਟ ਗਿਆ ਬਾਈ ਚਾਂਸ, ਉਹ ਤਾਂ ਟੁੱਟਣਾ ਨਹੀਂ, ਜੇ ਟੁੱਟ ਗਿਆ ਤਾਂ ਪੀਸ ਨਵਾਂ ਦਾ ਦੇਗੀ ਕੰਪਨੀ।
ਇਹ ਚ ਕਲਰ ਹੋਰ ਹੈ ਨਹੀਂਗਾ ਭਾਈ?
ਇੱਕ ਆਹ ਕਲਰ ਹੈ, ਇੱਕ ਆਹ ਕਲਰ ਹੈ ਤੇ ਤੀਜਾ ਕਲਰ ਇੱਦਾਂ ਦਾ ਆਉਣਾ।
ਦੇਖੋ ਤਾਂ ਉਹ ਕਿੱਥੇ ਹੈ। ਹੋਰ ਇਸ ਤੋਂ ਲੈ ਜਾ ਵੀ ਕੋਈ ਹੈਗਾ
ਫਾਇਦਾ ਕੋਈ ਨਹੀਂ ਭਾਈ, ਉਹਨਾਂ ਦੀ ਗਰੰਟੀ ਨਹੀਂ ਆਣੀ ਕੰਪਨੀ ਦੀ, ਉਹਨਾਂ ਦੀ ਗਰੰਟੀ ਵਗੈਰਾ ਨਹੀਂ ਆਣੀ।
ਹੈ? ਗਰੰਟੀ ਨਹੀਂ ਆਣੀ ਉਹਨਾਂ ਦੀ।
ਜਿੱਦਾਂ ਇਹਨਾਂ ਦੀ ਗਰੰਟੀ ਹੈ ਨਾ, ਉਹਨਾਂ ਦੀ ਆਣੀ ਹੈ।
ਦਿਖਾਓ ਤਾਂ ਕੋਈ, ਉਹ ਵੀ ਦਿਖਾ ਦਿਓ, ਦੇਖ ਲੈਨੇ ਕੀ ਪਤਾ ਆਹ ਹੀ ਆ।
ਕਿਹੜਾ ਆ ਉਹ? ਅੱਛਾ, ਇਹ ਆਹ ਆ। ਇਹਦੇ 'ਚ ਕੋਈ ਗਰੰਟੀ ਨਹੀਂ ਹੈਗੀ ਹੈ ਨਾ?
ਨਹੀਂ, ਇਹਨਾਂ ਦੀ ਕੋਈ ਗਰੰਟੀ ਨਹੀਂ।
ਨਾਲੇ ਖਾਸ ਨਹੀਂ ਹੈਗਾ ਕੋਈ, ਵਧੀਆ ਨਹੀਂ ਹੈਗਾ। ਉਹ 'ਚ ਹੁੰਦਾ ਨਾ ਡਿਜ਼ਾਈਨ ਡਿਜ਼ਾਈਨ ਵਾਲੇ 'ਚ।
ਹਾਂਜੀ।
ਉਹ ਰੇਟ ਜ਼ਿਆਦਾ ਲਾਈ ਜਾਂਦਾ, ਗਾਹਕ ਭੱਜੀ ਜਾਂਦਾ। ਮੈਨੂੰ ਨਾ ਰੇਟ ਜ਼ਿਆਦਾ ਲਾਇਓ, ਬੰਦੇ ਨੇ ਵੜਨਾ ਨਹੀਂ ਇੱਥੇ ਕਿਸੇ ਨੇ। ਆ ਫ੍ਰੀ ਫੰਡ ਦੀ ਪ੍ਰਮੋਸ਼ਨ ਹੋ ਰਹੀ ਤੁਹਾਡੀ। ਆਹੀ ਲੈ ਲੈਨੇ ਫੇ।
ਬਹੁਤ ਵਧੀਆ ਆ ਚੀਜ਼ ਭਾਈ, ਇੰਟਰਨੈਸ਼ਨਲ ਆ, ਗਰੰਟੀ ਵਾਰੰਟੀ ਇੱਥੇ ਨਹੀਂ ਐਵੇਂ ਬਾਹਰ ਆ।
ਇਹ ਆ ਵੀ ਵਧੀਆ ਲੱਗਾ ਆ। ਨਹੀਂ ਉਹ
ਨਾਲ ਡਬਲ ਜਿੱਪਰ ਮਾਡਲ ਆ ਭਾਈ, ਆਹ ਜਿੱਪ ਡਬਲ ਹੋ ਜਾਣੀ ਇਹਦੀ।
ਅੱਛਾ।
ਹਾਂਜੀ, ਇਹਨਾਂ ਦੀ ਸਿੰਗਲ ਆ ਭਾਜੀ। ਇਹ ਇਕੱਤੀ ਸੌ ਰੁਪਏ ਦਾ ਪੈਂਦਾ ਵਾ।
ਅੱਛਾ ਅੱਛਾ, ਤੇ ਇਹਦੇ ਵਿੱਚ ਕੋਈ ਲੈਸ ਨਹੀਂ ਆ?
ਬ੍ਰਾਂਡ ਸੇਮ ਆ, ਕੁਆਲਿਟੀ ਸੇਮ ਆ। ਇਹਦਾ ਭਾਈ ਤੁਹਾਨੂੰ ਸੱਠ ਪਰਸੈਂਟ ਲੈਸ ਦੇ ਰਹੇ ਆ।
ਹੈਂ?
ਸੱਠ ਪਰਸੈਂਟ ਲੈਸ ਦੇ ਰਹੇ ਆ।
ਤੇ ਸੱਠ ਪਰਸੈਂਟ ਚ ਕਿੰਨਾ ਲੈਸ ਹੋ ਗਿਆ?
ਹਾਂਜੀ।
ਜੇ ਪੈਂਤੀ ਛੱਤੀ ਸੌ ਦਾ ਕਹਿ ਰਹੇ।
ਨੌ ਹਜ਼ਾਰ ਐਮ ਆਰ ਪੀ ਆ, ਉਹਦੇ ਉੱਪਰ ਸੱਠ।
ਹਾਂ, ਲੈ ਲੈ, ਬੱਖੀ ਲਾਤੀ ਆ।
ਨਹੀਂ ਭਾਈ, ਆਹ ਕਾਰਡ ਦੇਖੋ। ਨੌ ਹਜ਼ਾਰ ਐਮ ਆਰ ਪੀ ਆ ਭਾਈ,
ਇਹ ਨੌ ਹਜ਼ਾਰ ਐਮ ਆਰ ਪੀ
ਮਾਈਨਸ ਸੱਠ ਪਰਸੈਂਟ ਛੱਤੀ ਸੌ ਰੁਪਏ ਦਾ ਬਣਦਾ ਵਾ।
ਤੇ ਥੱਲੇ ਲੈਸ ਨਹੀਂ ਹੋਊਗਾ?
ਥੱਲੇ ਨਹੀਂ ਭਾਜੀ।
ਫਿਰ ਮੈਂ ਬਾਹਰ ਜਾਵਾਂ ਹੁਣ ਦੁਕਾਨ ਤੋਂ ਮਤਲਬ?
ਨਹੀਂ ਨਹੀਂ, ਬਾਹਰ ਕਾਤੇ ਜਾਣਾ, ਦੇਖ ਲਾਂਗੇ ਜਿਹੜਾ ਲੈਣਾ ਤੁਸੀਂ, ਕੋਈ ਗੱਲ ਨਹੀਂ।
ਦੇਖ ਲਓ।
ਕਰ ਦਾਂਗੇ ਜੋ ਕੋਈ ਨੀ, ਜਿੰਨਾ ਹੋਏਗਾ ਕਰ ਦਾਂਗੇ।
ਹੈਂ? ਪੱਕੀ ਗੱਲ ਆ?
ਹੋਰ
ਇਹਦਾ ਨਵਾਂ ਪੀਸ ਦੇ ਦਿਓ ਫਿਰ ਬਲੈਕ ਚ। ਚੈੱਕ ਕਰ ਲਿਓ। ਉਹ ਤੋਂ ਛੋਟਾ ਵੀ ਹੈਗਾ ਆਹ ਵਾਲਾ?
ਸੇਮ ਚ ਚਾਹੀਦਾ?
ਇਹ ਆ ਸੇਮ ਚ ਛੋਟਾ ਵੀ ਹੈਗਾ, ਦੇਖ ਲਓ ਇੱਕ ਵਾਰੀ ਚੈੱਕ ਕਰ ਲੈਨੇ ਆ।
ਹਾਂਜੀ।
ਇਹ ਕਿੰਨੇ ਦਾ ਆ?
ਅਠਾਈ ਸੌ ਰੁਪਏ ਦਾ।
ਅਠਾਈ ਸੌ ਰੁਪਏ ਦਾ।
ਉਹ ਫੇਰ ਪਿੱਛੇ ਕੀ ਰਹਿ ਗਿਆ?
ਇਹ ਕੈਬਿਨ ਬੈਗ।
ਉਹ ਫੇਰ ਪਿੱਛੇ ਕੀ ਰਹਿ ਗਿਆ ਹਨਾ?
ਇਹ ਭਾਈ ਸੱਤ ਕਿਲੋ ਵਾਲਾ ਆ, ਇਹ ਤੁਹਾਡੇ ਨਾਲ ਰਹਿਣਾ।
ਹੈਂ?
ਆ ਤੁਹਾਡਾ ਚੈਕਿੰਗ 'ਚ ਚੱਲ ਜਾਣਾ ਭਾਜੀ, ਆ ਨਾਲ ਰਹਿਣਾ ਤੁਹਾਡੇ।
ਅੱਛਾ, ਇਹ ਨਾਲ ਰਹਿਣਾ ਹੈ।
ਹਾਂ,
ਅੱਛਾ, ਗਾ- ਗੱਲ ਆ ਨਾ, ਪਹਿਲੀ ਵਾਰ ਜਾਣ ਦਾ ਵੀ ਹੈਗਾ, ਸਾਨੂੰ ਸਪਾਂਸਰ ਹੋਏ, ਅਸੀਂ ਕਿਹੜਾ ਪੈਸੇ ਖਰਚ ਕੇ ਚੱਲੇ ਆ।
ਇਹ ਫਲਾਈਟ 'ਚ ਤੁਹਾਡੇ ਨਾਲ।
ਚਲੋ ਦੇਖ ਲਓ ਫੇਰ ਭਾਈ, ਨਵਾਂ ਪੀਸ ਕੱਢ ਦਿਓ ਇਹ ਕਿ ਨਹੀਂ?
ਇਹ ਨਵੇਂ ਹੀ ਹੈਗੇ, ਸਾਰੇ ਨਵੇਂ ਹੀ ਆ।
ਲੈ
ਆਹ ਟਾਇਰ ਤਾਂ ਬਾਈ ਸਾਰੇ
ਭਾਜੀ ਦੇਖ ਲਓ ਕੀ ਕਹੀ ਜਾਂਦਾ, ਕਹਿੰਦਾ ਨਵੇਂ ਹੀ ਆ। ਆ ਦੱਸੋ ਮਾੜਾ ਜਿਹਾ ਭਾਈ ਆਈਡੀ।
ਟਾਇਰ ਭਾਈ ਭਾਵੇਂ ਜਦੋਂ ਤੁਸੀਂ ਕੱਢ ਕੇ ਡੱਬੇ ਚੋਂ ਕੱਢ ਕੇ ਥੱਲੇ ਲਾਓ, ਟਾਇਰ ਮੈਲੇ ਹੋਣੇ ਹੋਣੇ ਪਤਾ ਜਦੋਂ ਆਪਾਂ ਕੱਢ ਕੇ ਥੱਲੇ ਲਾ ਇਹਦੇ ਵਿੱਚ ਫਿਰ ਰੰਗ ਦੂਜਾ ਮਿਲ ਜਾਣਾ ਉਹ
ਅਸੀਂ ਨਵਾਂ ਲੈਣਾ, ਅਸੀਂ ਨਵਾਂ ਲੈਣਾ।
ਰੰਗ ਮਿਲ ਜਾਣਾ ਦੂਜਾ। ਤੁਸੀਂ ਨਵਾਂ ਲੈ ਲਈਓ, ਨਾਲ ਰੰਗ ਦੂਜਾ ਮਿਲ ਜਾਣਾ।
ਮੈਰੂਨ ਰੰਗ ਮਿਲ ਜਾਣਾ ਨਵਾਂ।
ਮੈਂ ਕਿਹਾ ਮੈਨੂੰ ਕਹਿੰਦੇ ਵੀ ਅੱਗੇ ਕਾਰਡ ਸਾਂਭ ਕੇ ਰੱਖਿਓ। ਪਾਪਾ ਹੀ ਬੈਠੇ ਆ ਤੇ ਭਾਜੀ ਕਿ ਨਹੀਂ ਭਾਜੀ? ਆ ਫ੍ਰੀ ਫੰਡ ਦੀ ਪ੍ਰਮੋਸ਼ਨ ਆ ਤੁਹਾਨੂੰ ਕਿ ਨਹੀਂ?
ਹਾਂਜੀ ਹਾਂਜੀ ਜੀ, ਬਿਲਕੁਲ ਭਾਈ, ਦੱਸਿਆ ਸੀਗਾ, ਬਿਲਕੁਲ ਬਿਲਕੁਲ ਬਿਲਕੁਲ।
ਤੇ ਆਹ ਕਾਰਡ ਬਣ ਗਿਆ ਆ। ਭਾਈ ਸਾਨੂੰ ਲੈਸ ਲਾਇਆ ਕਰੋ।
ਮੈਂ ਕਿਹਾ ਜੀ ਪੂਰਾ ਪੂਰਾ ਤੁਹਾਨੂੰ
ਮੈਂ ਕਿਹਾ ਪ੍ਰੂਫ ਤਾਂ ਭਾਵੇਂ ਦਸ ਸਾਲ ਬਾਅਦ ਕੱਢ ਲਿਓ ਤੁਸੀਂ ਸਾਡੇ ਚੈਨਲ ਤੋਂ ਵੀ ਬੈਗ ਲਗਾਏ ਸੀ ਕਿ ਨਹੀਂ ਲਗਾਏ, ਕਿ ਨਹੀਂ ਭਾਜੀ?
ਹੈ, ਬਿਲਕੁਲ ਭਈਆ, ਬਿਲਕੁਲ ਸਹੀ ਗੱਲ ਹੈ ਜੀ।
ਹਾਂ ਚਲੋ। ਆ ਪ੍ਰਿੰਟਾਂ ਵਾਲੇ ਕੱਛੇ ਤਾਂ ਸ਼ਰਟਾਂ ਨਹੀਂ ਨਾਲ ਚੱਲਦੇ, ਸ਼ਾਰਟਸ ਦੇ ਨਾਲ ਮੈਂ ਕਿਹਾ ਲੈ ਲਈਏ। ਭਾਜੀ ਉਹਨਾਂ ਦਾ ਭੰਡਾਰ ਲੱਗਾ ਪਿਆ, ਦੇਖ ਲਓ। ਆਹ ਭਰਾ ਆ ਆਪਣਾ ਇੰਦਰ ਭਰਾ, ਉਹ ਆਪਣਾ ਭਰਾ ਆ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਠੀਕ ਹੋ?
ਹਾਂਜੀ ਹਾਂਜੀ, ਵਧੀਆ ਵਧੀਆ।
ਓਕੇ ਆ,
ਕਿੱਦਾਂ ਪਸੰਦ ਆਏ ਤੁਹਾਨੂੰ?
ਪੂਰੇ ਪੂਰੇ ਵਧੀਆ ਆ। ਪ੍ਰਿੰਟ ਚੈੱਕ ਕਰ ਲਓ, ਠੀਕ ਹੈ। ਇੱਕ ਆਹ ਲਿਆ ਆਪਾਂ, ਇੱਕ ਆਹ ਲਿਆ ਆ।
ਹਾਂ,
ਦੇਖਦੇ ਆ ਬਾਕੀ ਕੀ ਮਾਹੌਲ ਆ, ਚੈੱਕ ਕਰਕੇ ਦੇਖੀਏ।
ਸਟਾਕ ਪੂਰਾ ਆਇਆ ਪਿਆ ਭਾਈ, ਸਟਾਕ ਪੂਰਾ ਇਸ ਟਾਈਮ।
ਹੈ ਸਟਾਕ
ਹਾਂ, ਬਾਬਾ ਜੀ ਪੂਰੇ ਲਿਸ਼ਕੇ ਵੇ ਇਸ ਟਾਈਮ ਬਾਬਾ ਜੀ।
ਕਹਿੰਦੇ ਅੱਖਾਂ ਡੱਕੀਆਂ ਨੇ, ਮੈਂ ਕਿਹਾ ਬੌਸ ਲਿਸ਼ਕੋਰ ਵਾਲੇ, ਸਾਡੇ ਨਾਂ ਤੇ ਗੱਲ ਚੱਲਦੀ, ਸਾਡੀ ਆਹੀ ਆ ਗੱਲਬਾਤ ਕੁੜੇ।
ਆਹ ਹਾਂ, ਬਾਤ ਹੈ ਕੁੜੇ। ਬਾਬਾ ਕਿੱਦਾਂ ਕਿੰਨਾ ਮੈਂ ਲੱਗਾ ਦੁਕਾਨ ਐਂਡ ਲੱਗੀ ਤੁਹਾਨੂੰ ਕਿ ਨਹੀਂ?
ਓਕੇ, ਵਧੀਆ, ਪੂਰੀ ਪੂਰੀ ਹੈ, ਪੂਰਾ ਵਧੀਆ।
ਸਟਾਕ ਪੂਰਾ ਐਂਡ ਪਿਆ ਹੈ ਇਸ ਟਾਈਮ, ਉੱਤੇ ਵੀ ਫਲੋਰ ਹੈ।
ਮੈਂ ਮੈਂ ਸੋਚਦਾ ਸੀ ਮੇਰਾ ਢਿੱਡ ਮੇਰਾ ਢਿੱਡ ਵੱਡਾ, ਸ਼ਰਟਾਂ ਨਹੀਂ ਹੋਣੀਆਂ, ਪਰ ਮੇਰਾ ਸਾਈਜ਼ ਮਿਲ ਗਿਆ ਯਾਰ।
ਹੈਂ, ਹਾਂ ਹਾਂ, ਸਾਈਜ਼ ਮਿਲ ਗਿਆ ਤੁਹਾਨੂੰ ਇੱਥੇ ਭਾਈ।
ਚਲੋ
ਸਾਰੀਆਂ ਚੀਜ਼ਾਂ ਸਾਈਜ਼ ਸੂਜ ਜਿੰਨਾ ਸੱਤ ਐਕਸਲ ਤੱਕ ਵੀ ਨਾ ਬੰਦਾ, ਉਹਨੂੰ ਵੀ ਸਾਈਜ਼ ਮਿਲਣਗੇ।
ਅੱਛਾ, ਪਾਣੀ ਆ ਗਿਆ?
ਹੂੰ ਪਾਣੀ ਆ ਗਿਆ ਬਾਬਾ ਜੀ, ਆ ਗਿਆ ਪਾਣੀ। ਹੋਰ ਦੱਸੋ ਕੀ ਖਾਣਾ ਪੀਣਾ? ਰੂਹ ਅਫਜ਼ਾ ਮੰਗਾ ਦਈਏ?
ਨਹੀਂ ਨਹੀਂ ਨਹੀਂ, ਰੂਹ ਅਫਜ਼ਾ ਕੀ ਕਰਨਾ। ਹੋਰ ਕਿਹੜਾ ਕਿਹੜਾ ਪ੍ਰਿੰਟ ਹੈ?
ਪ੍ਰਿੰਟ ਬਾਬਾ ਜੀ ਉਹ ਆ।
ਇਹ ਪਾ ਕੇ ਦੇਖਣਾ ਪਹਿਲਾਂ ਵੀ ਆ ਵੀ ਦੇਖਦੇ। ਆਹੋ, ਚਾਰ ਹੋ ਗਏ, ਚਾਰ ਲੈਣੇ ਸੀ ਆਪਾਂ। ਹੋ ਠੀਕ ਹੈ।
ਹੂੰ
ਹੋਰ ਸੁਣਾਓ ਸਾਰੇ ਜਾਣੇ ਵਧੀਆ ਆ?
ਵਧੀਆ ਵਧੀਆ ਬਾਬਾ ਜੀ, ਵਧੀਆ।
ਹੈ
ਉੱਤੇ ਵੀ ਬਾਬਾ ਜੀ ਫਲੋਰ ਹੈਗੇ ਇਹਦੇ, ਤਿੰਨ ਚਾਰ ਫਲੋਰ ਹੈਗੇ ਆ।
ਉੱਤੇ ਕੀ ਰੱਖਿਆ?
ਹਾਂ, ਉੱਤੇ ਬਾਬਾ ਜੀ ਟੀਸ਼ਟਾਂ ਟੀਸ਼ਟਾਂ ਕੱਲੀਆਂ ਤੇ ਨਿੱਕਰ ਸੂਟ ਹੋ ਗਏ, ਠੀਕ ਹੈ, ਤੇ ਜੈਕਟਾਂ ਜੂਕਟਾਂ ਸਰਦੀਆਂ ਦੇ ਵਿੰਟਰ ਦਾ ਮਾਲ ਵੀ ਆਇਆ ਪਿਆ।
ਠੀਕ ਆ। ਅੱਛਾ,
ਹੁਣ ਤੁਹਾਨੂੰ ਪਤਾ ਤੁਹਾਡੇ ਸਾਰੇ ਭਰਾ ਬਾਹਰ ਬੂਰ ਦਾ ਬਣਾਉਂਦੇ ਆ ਤੇ ਪਹਿਲੇ ਸਟਾਕ ਭਰ ਦਈਦਾ।
ਨਹੀਂ ਇੱਥੋਂ ਹੀ ਆ ਜਾਣਾ ਤੁਹਾਨੂੰ ਆਰਡਰ ਬਹੁਤ, ਕੋਈ ਚੱਕਰ ਹੀ ਨਹੀਂ ਕਿ ਨਹੀਂ।
ਹੂੰ ਵਿੰਟਰ ਦਾ ਮਾਲ ਪਹਿਲੇ ਬਾਬਾ ਜੀ ਰੱਖਿਆ ਪਿਆ ਕਿ ਹਾਂ ਵੀ ਠਾਹ ਠਾਹ ਨਿਕਲ।
ਅੱਛਾ, ਵਿੰਟਰ ਦਾ ਮਾਲ ਲੈ ਆਂਦਾ ਵਾ।
ਹੂੰ ਸਾਡੇ ਬਾਬਾ ਜੀ ਏਦਾਂ ਆ ਕਿ ਨਾ ਆਰਡਰ ਤੇ ਮਾਲ ਆਂਦਾ, ਨਾਲ ਹੀ ਉਦੋਂ ਕੱਢ ਦਈਦਾ।
ਅੱਛਾ,
ਹਾਂ, ਨਾਲ ਨਾਲ ਨਿਕਲਦਾ ਮਾਲ। ਹਾਂ
ਇਦਾਂ ਵਾਈਟ ਵੀ ਭਾਵੇਂ ਥੱਲੇ ਪਾ ਲਵੇ ਤੇ ਕੱਚਾ ਛੱਡ ਲਿਓ
ਹਾਂ, ਬਲੈਕ ਵੀ ਪਾਲੇ ਬਾਬਾ, ਵਾਈਟ ਵੀ ਪਾਲੇ, ਸੋਹਣੀ ਲੱਗਣੀ ਆ।
ਹਨਾ।
ਹਾਂ ਹਾਂ, ਓਕੇ ਆ, ਠੀਕ ਹੈ।
ਬਸ ਠੀਕ ਹੈ, ਆਂਦੀਆਂ ਓਕੇ ਆ, ਕਰ ਦਿਓ ਭਾਜੀ। ਹੋਰ ਸੁਣਾਓ ਵੀ ਸਾਰੇ ਜਾਣੇ। ਆਹ ਭਰਾ ਆ ਆਪਣੇ ਦੋਨੇ, ਠੀਕ ਆ। ਇੱਕ ਆਹ ਭਰਾ ਆ, ਆ ਇੰਦਰ ਭਰਾ ਆ, ਤੇ ਉਹ ਵੀ ਆਪਣਾ ਭਰਾ ਹੀ ਆ, ਪਰ ਮੈਨੂੰ ਇਹ ਪਹਿਲੀ ਵਾਰੀ ਮਿਲਿਆ ਆ, ਠੀਕ ਆ।
ਹੂੰ ਹੂੰ
ਉਹ ਭਾਜੀ ਕੰਮ ਕਰ ਕਰ ਹੀ ਦੁਖੀ ਹੋ ਗਿਆ। ਉਹਦਾ ਭਾਈ ਦਾ ਆਪਾਂ ਨੂੰ ਪਤਾ ਨਹੀਂ। ਭਾਈ ਦੱਸੋ ਕੌਣ ਤੁਸੀਂ?
ਗੱਗੀ ਨਾ।
ਗੱਗੀ ਗੱਗੀ ਆ ਨਾ ਇਹਦਾ ਪੂਰਾ ਭਾਈ ਨਾਮ ਏਦਾਂ ਇੱਥੇ, ਨਾਮ ਏਦਾਂ ਬੰਦੇ ਦਾ ਪੂਰਾ ਇੱਥੇ।
ਚਲੋ ਠੀਕ ਹੈ ਫਿਰ। ਪੂਰਾ।
ਪੂਰਾ ਪੂਰਾ ਭਾਈ, ਅਪਰਾਧੀ ਹੈ ਬੰਦਾ ਇਹ ਵੀ।
ਅੱਛਾ ਚਲੋ ਠੀਕ ਹੈ ਫਿਰ, ਆਪਾਂ ਥੱਲੇ ਬਿੱਲ ਕਰਾ ਲਈਏ, ਦੇਖਦੇ ਲੈਸ ਲੂਸ ਕਰਾ ਲਈਏ। ਅੱਧੀ ਤਾਂ ਪ੍ਰਮੋਸ਼ਨ ਕਰਤੀ, ਵੈਸੇ ਫ੍ਰੀ ਚ ਹੀ ਬਣਦੇ ਆ ਚਾਰੇ ਸੈੱਟ ਕਿ ਨਹੀਂ? ਇੰਦਰ ਇੰਦਰ ਨਹੀਂ ਬੋਲਿਆ।
ਹਾਂ, ਲੈ ਜਾਓ ਬਾਬਾ ਜੀ, ਕਿਹੜੀ ਗੱਲ ਆ ਯਾਰ ਬਾਬਾ, ਲੈ ਜਾ, ਕਿਹੜੀ ਗੱਲ ਆ ਦੱਸ।
ਕੋਈ ਨਹੀਂ ਬਾਬਾ ਜੀ, ਇੱਧਰ ਮੈਂ ਕਿਹਾ ਸਾਡੇ ਖਾਤੇ ਲੈ ਆਇਓ, ਕੋਈ ਗੱਲ ਨਹੀਂ, ਤੁਹਾਨੂੰ ਫ੍ਰੀ ਆ ਸਾਰਾ ਕੁਝ।
ਨਹੀਂ ਯਾਰ, ਤੁਹਾਡੇ ਖਾਤੇ ਦੀ ਨਹੀਂ ਗੱਲ ਹੈਗੀ, ਇਦਾਂ ਦੀ ਨਹੀਂ ਗੱਲ ਕੋਈ ਵੀ।
ਇਹ ਭਰਾ ਆਪਣੇ।
ਬਾਕੀ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ। ਚਲੋ ਦੇਖਦੇ ਆ ਕੀ ਮਾਹੌਲ ਆ। ਓਕੇ ਲੈ ਵੀ ਪੈਂਟਾਂ ਪੁੰਟਾਂ ਦਾ ਜੁਗਾੜ ਵਾਧੂ ਆ, ਚੈੱਕ ਕਰ ਸਕਦੇ ਆ, ਮਾਲ ਭਰਿਆ ਪਿਆ ਕੰਮ। ਪੈਂਤੀ ਪੈਂਟ ਇੱਥੇ।
BABA JI ਗਿਆਰਾਂ ਜ਼ੀਰੋ ਇੱਕ ਤੁਹਾਡਾ ਨਾ?
ਹੈਂ, ਕੀ ਕਹਿ ਰਹੇ? ਰੇਸ ਲਵਾਉਣੀ ਭਾਈ ਦੀ?
ਇਹ ਟ੍ਰੇਨ ਨੂੰ ਮਾਰੇ, ਟ੍ਰੇਨ ਨੂੰ ਪਿੱਛੇ ਕਰ ਦਿੰਦੇ ਆ।
ਕਿੰਨਾ ਟ੍ਰੇਨ ਨਾਲ ਰੇਸ ਲਵਾਉਣੀ?
ਇਹ ਮਾਰਾ ਟ੍ਰੇਨ ਨੂੰ।
ਕੰਮ ਬਾਈ ਜਿਹਨੇ ਜੋ ਲੈਣਾ ਇੱਥੇ ਆ ਜਾਇਓ, ਸਰਦੀਆਂ ਦਾ ਮਾਲ ਆ ਗਿਆ ਵਾ। ਆਹ ਭਾਜੀ ਹੁਣੀ ਆ ਬੈਠੇ। ਹੋਰ ਭਾਈ ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ? ਇੰਦਰ ਭਰਾ ਨੇ ਬੜੀ ਕਿਰਪਾ ਕੀਤੀ ਆ ਆਪਣੇ ਤੇ, ਤੇ ਭਾਈ ਨੇ
ਆ ਬਾਬਾ ਇੰਸਟਾਗ੍ਰਾਮ ਤੇ ਮਸ਼ਹੂਰ ਹੋ।
ਭਾਈ ਨੇ ਲੈ ਤਾ ਆ।
ਦੇਖੀ ਨੀ ਬਆਬਾ ਜੀ ਆਈਡੀ।
ਤੇ ਆਹ ਦੇਖੋ, ਰੱਬ ਰੱਬ ਕਰਿਆ ਕਰੋ ਤਾਂ ਹੀ ਕੰਮ ਚੱਲਦਾ ਆ, ਕਿ ਨਹੀਂ ਭਾਜੀ? ਇਹ ਹਰਜਿੰਦਰ ਸਿੰਘ ਜੀ ਕਹਿੰਦੇ ਵੀਡੀਓ ਐਡੀਟਿੰਗ ਸਿੱਖਣੀ ਆ, ਕੀ ਕਰੋਗੇ ਭਾਜੀ ਸਿੱਖ ਕੇ? ਆਹ ਪਰੇਸ਼ਾਨੀ ਰਹਿਣੀ, ਜਿੱਥੇ ਮਰਜ਼ੀ ਤੁਹਾਨੂੰ ਫੋਨ ਖੋਲਣਾ ਪੈਣਾ ਆ।
ਪਰ ਅਸੀਂ ਸਿੱਖ ਕੇ ਕੁਝ ਤਾਂ ਲੋਕਾਂ ਨੂੰ ਦਿਖਾਵਾਂਗੇ।
ਕੀ ਦਿਖਾਣਾ ਚਾਹੁੰਦੇ ਹੋ ਤੁਸੀਂ?
ਟੈਲੈਂਟ,
ਕੀ ਟੈਲੈਂਟ?
ਗੱਲਬਾਤ ਕਰਨ ਦਾ,
ਮਤਲਬ ਮੇਰੇ ਨਾਲ ਕਰੋ ਗੱਲਬਾਤ, ਕੀ ਕਰ
ਜੈ ਜੈਨੂਅਨ ਗੱਲ, ਜਿਹੜੀ ਜੈਨੂਅਨ ਗੱਲ ਹੁੰਦੀ, ਉਹ ਨਹੀਂ ਫੋਕਿਆ ਨਹੀਂ ਵੀ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਉਹ ਨਹੀਂ, ਜੈਨੂਅਨ ਗੱਲ।
ਹਾਂ ਹਾਂ ਕਿਹੜੀ ਜੈਨੂਅਨ ਜੈਨੂਅਨ ਗੱਲ ਕਿਹੜੀ ਆਉਂਦੀ, ਮਤਲਬ ਐਕਸਪਲੇਨ ਕਰੋ।
ਜਿਵੇਂ ਦੁਨੀਆਦਾਰੀ ਕੀ ਹੁੰਦਾ ਹੈ?
ਦੁਨੀਆਦਾਰੀ ਤੇ ਹਰ ਗ੍ਰਸਤੀ ਪਰਿਵਾਰ ਨੂੰ ਪਤਾ ਹੈ।
ਨਹੀਂ, ਪਰ ਲੋਕ ਇਸ ਚੀਜ਼ ਦਾ ਫਾਇਦਾ ਨਜਾਇਜ਼ ਚੱਕਦੇ ਨੇ ਨਾ ਕਿ ਮੈਂ ਫੇਮਸ ਹੋ ਗਿਆ ਤੇ ਮੈਂ ਹੁਣ ਮੈਂ ਉਹ ਹੋ ਗਿਆ, ਮੈਂ ਹੋ ਗਿਆ। ਲੇਕਿਨ ਅਸੀਂ ਫੇਮਸ ਹੋ ਕੇ ਲੋਕਾਂ ਨੂੰ ਇਹ ਦੱਸਣਾ ਕਿ ਫੇਮਸ ਹੋਣ ਨਾਲ ਵੀ ਕਈ ਨੁਕਸਾਨ ਨੇ।
ਚਲੋ ਮਹਾਰਾਜ ਭਲਾ ਕਰੇ।
ਫਾਇਦੇ ਤਾਂ ਹੈਗੇ ਹੈਗੇ ਨੇ, ਪਰ ਨੁਕਸਾਨ ਵੀ ਬਹੁਤ ਫੇਮਸ ਹੋਣ ਨਾਲ।
ਕੀ ਨਹੀਂ,
ਜਿਵੇਂ ਕਿ ਤੁਹਾਨੂੰ ਪਤਾ ਹੋਏਗਾ, ਤੁਹਾਨੂੰ ਕਿੰਨਾ ਨੁਕਸਾਨ ਹੁੰਦਾ ਕਈ ਵਾਰੀ ਫੇਮਸ ਹੋਣ ਨਾਲ ਹੁੰਦਾ।
ਮੈਨੂੰ ਤਾਂ ਕੋਈ ਨੁਕਸਾਨ ਨਹੀਂ। ਕੀ ਹੁੰਦਾ?
ਜਿਵੇਂ ਹੁਣ ਤੁਹਾਨੂੰ ਆਪਣੀ ਇੱਛਾ ਅਨੁਸਾਰ ਤੁਸੀਂ ਕਿਤੇ ਜਾ ਨਹੀਂ ਪਾ ਰਹੇ,
ਹੂੰ
ਆਪਣੀ ਇੱਛਾ ਅਨੁਸਾਰ ਤੁਸੀਂ ਕੁਝ ਕਰ ਨਹੀਂ ਪਾ ਰਹੇ, ਤੁਹਾਨੂੰ ਲੋਕਾਂ ਦੀਆਂ ਨੈਗੇਟਿਵਿਟੀਆਂ ਵੀ ਬਹੁਤ ਦੇਖਣੀਆਂ ਪੈਂਦੀਆਂ ਨੇ।
ਹੂੰ
ਜਿਵੇਂ ਕਿ ਲਾਸਟ ਤੁਸੀਂ ਇੱਕ ਵੀਡੀਓ ਪਾਈ, ਉਹਦੇ ਵਿੱਚ ਲੋਕਾਂ ਨੇ ਕਿੰਨੇ ਨੈਗੇਟਿਵ ਕਮੈਂਟ ਕੀਤੇ, ਲੇਕਿਨ ਲੋਕਾਂ ਨੂੰ ਮੀਨਿੰਗਸ ਨਹੀਂ ਪਤਾ ਕਿ ਉਹ ਵੀਡੀਓ ਕਿਉਂ ਪਾਈ ਗਈ।
ਹੂੰ
ਇਨਸਾਨ ਬੁਰਾ ਬਹੁਤ ਛੇਤੀ ਕੈਚਅਪ ਕਰਦਾ, ਅੱਛਾ ਨਹੀਂ ਦੇਖਦਾ। ਸੋ that's why ਇਸ ਕਰਕੇ ਹੁੰਦਾ ਕਿ ਆਪਾਂ ਲੋਕਾਂ ਨੂੰ ਇਹ ਦੱਸਣਾ ਹੈ ਕਿ ਜ਼ਰੂਰੀ ਨਹੀਂ ਹੈ ਕਿ ਉਹੀ ਇਨਸਾਨ YouTube ਤੇ ਜਾਂ Instagram ਤੇ ਹੈਗਾ ਜਿਹੜਾ ਬੁਰਾ ਹੈ, ਅੱਛੇ ਲੋਕ ਵੀ Instagram ਔਰ YouTube ਤੇ ਹੈਗੇ ਨੇ।
ਤੇ ਮੇਰਾ ਤੇ ਤੁਹਾਨੂੰ ਪਤਾ ਹੀ ਹੈ ਵੀ ਮੈਂ ਚੰਗਾ ਕਿ ਮਾੜਾ।
ਤੁਸੀਂ ਤਾਂ ਬਹੁਤ ਚੰਗੇ ਹੋ, ਤੁਸੀਂ ਚੰਗੇ ਹੋ ਤਾਂ ਹੀ
ਇਹ ਪੰਪ ਪੰਪ ਮਾਰ ਰਹੇ ਭਾਜੀ, ਪੰਪ ਵੀ ਐਡੀਟਿੰਗ ਸਿੱਖਣੀ ਆ, ਮੈਂ ਐਡੀਟਿੰਗ ਸਿੱਖ ਲਾਂ।
ਤੁਸੀਂ ਚੰਗੇ ਹੋ ਤਾਂ ਹੀ ਤੁਸੀਂ ਚੰਗੇ ਹੋ ਤਾਂ ਹੀ ਤਾਂ ਬਿਠਾਇਆ ਹੋਇਆ।
ਨਹੀਂ, ਇਹ ਆ ਜਿਹੜਾ ਫੋਨ ਆਉਂਦਾ ਨਾ, ਇਹ ਭਾਈ ਡਰਦਾ, ਪੂਰਾ ਡਰਦਾ, ਪੂਰਾ ਪੂਰਾ ਡਰਦਾ
ਇਹ ਘਰ ਦੇ ਘਰ ਦੇ ਜ਼ਰੂਰੀ ਹੈ। ਇਹ ਇਹਨੂੰ ਡਰ ਨਹੀਂ, ਇਹਨੂੰ ਰਿਸਪੈਕਟ ਕਹਿੰਦੇ ਨੇ।
ਹੈ।
ਇਹਨੂੰ ਡਰ ਨਹੀਂ, ਇਹਨੂੰ ਰਿਸਪੈਕਟ ਕਹਿੰਦੇ ਨੇ।
ਇਹ ਵਲੌਗ ਬਣਦਾ ਤਾਂ ਕਰਕੇ ਕਹਿ ਰਹੇ ਆ।
ਉਦਾਂ ਨਹੀਂ ਤਾਂ ਅਸਲ ਗੱਲ ਇਹੀ ਹੈ ਪੰਜਾਬੀ 'ਚ, ਭਾਜੀ ਸਾਡਾ ਹੈ ਡਰਪੋਕ।
ਨਹੀਂ ਨਹੀਂ, ਏਦਾਂ ਦਾ ਕੁਛ। ਹਾਂ, ਐਕਚੁਅਲੀ ਫॉर ਫॉर ਓਨਲੀ ਵੂਮਨ, ਸਿਰਫ ਘਰਦਿਆਂ ਲਈ।
ਨਹੀਂ, ਕੀ ਸਿੱਖਣਾ ਦੱਸੋ ਫੇ, ਦੱਸੋ। ਕੱਟੋ ਫੋਨ ਭਾਬੀ ਦਾ, ਕੱਟੋ ਫੋਨ।
ਨਹੀਂ ਨਹੀਂ, ਕੱਟਣਾ ਨਹੀਂ। ਨਹੀਂ ਭਾਜੀ, ਕੱਟਣਾ ਨਹੀਂ ਹੈਗਾ, ਕੱਟਿਆ ਗਿਆ ਉਹ।
ਓ ਓਏ ਓਏ, ਉਹ ਭਾਈ ਦਾ ਉਹ ਝੂਠਾ ਹੋ ਗਿਆ ਭਾਜੀ।
ਨਹੀਂ ਨਹੀਂ, ਏਦਾਂ ਕਿਉਂ ਝੂਠਾ ਕਾਹਤੋਂ ਹੋ ਗਿਆ ਭਾਜੀ?
ਓਏ ਹੋਏ, ਮੇਰੇ ਖੁੱਲ ਗਏ ਆ ਭਾਗ। ਮੈਨੂੰ ਪ੍ਰੀਤ ਨੇ ਕਰ ਲਿਆ ਫੋਨ, ਉਹ ਵੀ ਡਿਨਰ ਵਾਸਤੇ, ਉਹ ਵੀ ਐਸੀ ਜਗ੍ਹਾ ਜਿੱਥੇ ਮੈਂ ਸੋਚ ਨਹੀਂ ਸੀ ਸਕਦਾ ਵੀ ਮੈਨੂੰ ਲੈ ਕੇ ਜਾਊਗਾ ਕਿ ਨਹੀਂ, ਪਰ ਉਹਨੇ ਦਿਲ ਖੋਲ ਲਿਆ। ਸੋ let's ਆਪਾਂ ਦੇਖਦੇ ਹਾਂ ਕੀ ਕੀ ਖਵਾਉਂਦਾ ਅੱਜ ਤੇ ਮਾਹੌਲ ਚਾਲ ਦੇਖਦੇ ਹਾਂ ਜਾ ਕੇ। ਖੋਲ ਲਿਆ ਦਿਲ ਤੇ ਕਹਿੰਦਾ ਬਾਬੇ ਨੂੰ ਕਿੱਥੇ ਕਰਾਉਣਾ ਉੱਥੇ ਚੱਲ ਫੇ ਆ ਪੂਰੀ ਐਸ ਕਰਾ ਦੇ।
ਅੱਧ ਪੂਰੀ ਅੱਧ ਤੱਕ
ਹੈ ਤੇ ਲਓ ਜੀ, ਪੰਜ ਸੌ ਧਾਰਾ ਲਿਆ ਤੇ ਮੁੜ ਜਾਊਗਾ। ਕੋਈ
ਤੂੰ ਚੁੱਪ ਕਰਕੇ ਪੰਜ ਸੌ ਰੁਪਏ ਦੇ, ਨਹੀਂ ਤੇ ਹਜ਼ਾਰ ਦੇ।
ਨਹੀਂ ਤਾਂ ਹਜ਼ਾਰ ਦੇ ਟੈਕਸ ਲੱਗ ਗਿਆ।
ਮੰਮੀ
ਹਜ਼ਾਰ ਨਹੀਂ ਦੇਣਾ, ਤੂੰ ਮੇਰੇ ਹੀ ਦੇ ਦੇ ਬਸ। ਆ ਜਿਹੜੀ ਦਾਨ ਬਾਕਸ 'ਚ ਨਹੀਂ ਪਾਉਂਦੀ ਹੁੰਦੀ ਮੈਂ ਪੈਸੇ, ਆਰਾਮ ਕਰ ਚੱਲ।
ਮੰਮੀ ਪੰਜ ਸੌ ਹੀ ਆ। ਮੈਂ ਕੀ
ਪੰਜ ਸੌ ਦਾ ਕੀ ਮਤਲਬ
ਪੰਜ ਸੌ ਛਬੀਲ ਲਾ ਦੀ ਤੂੰ ਸੜਕ ਤੇ।
ਕਹਿਣਾ ਲਾਲੀ, ਪਾਪਾ ਜਾਨੇ ਦੋਨੇ ਇਕੱਠੇ, ਰੁਕ ਜਾ। ਮੇਰੀ ਗੱਲ ਸੁਣ, ਮੈਂ ਕੀ ਕਹਿਣਾ, ਮੈਂ ਮੰਮੀ ਪੰਜ ਸੌ ਕੋਈ ਗੱਲ ਨਹੀਂ, ਭੁੱਲ ਜਾਓ।
ਹੂੰ ਉਹ ਨਹੀਂ ਭੁੱਲਣਾ ਭੁੱਲਣਾ ਮੰਮੀ ਨੇ।
ਮੈਂ ਕੀ ਕਹਿ ਰਿਹਾ? ਮੈਂ
ਪੰਜ ਸੌ ਜਿਹੜਾ ਤੂੰ ਲਿਆ ਨਾ, ਚੁੱਪ ਕਰਕੇ ਬੰਦੇ ਦਾ ਪੁੱਤ ਬਣ ਕੇ ਰੱਖਦੀ, ਨਹੀਂ ਤੇ ਤੈਨੂੰ ਮੈਂ ਦੱਸਾਂਗੀ, ਘਰੇ ਆਈ ਤੂੰ, ਤੇਰੇ ਟੱਕਰੇ ਕਰਾਂਗੀ।
ਉਹ
ਸਤਿ ਸ਼੍ਰੀ ਅਕਾਲ ਜੀ।
ਮੇਰੀ ਗੱਲ, ਘਰ ਆ ਗਏ ਆ ਡਿਨਰ ਡੁਨਰ ਕਰਕੇ। ਲਾਲੀ ਜੀ, ਫੇਰ ਕੀ ਕਹਿਣਾ ਚਾਹੁੰਦੇ ਆ?
ਅੰਨੇ ਹੋ ਜਾਂਦੇ ਆ ਖਾ ਕੇ।
ਬਸ ਭਾਈ, ਬਹੁਤ ਵਧੀਆ ਸੀ ਡਿਨਰ। ਬਾਬਾ ਜੀ ਉਹਨਾਂ ਨੇ ਵੀ ਵਧੀਆ ਤਰੀਕੇ ਨਾਲ ਛਕਿਆ ਤੇ ਬਿੱਲ ਬਾਬਾ ਜੀ ਨੇ ਰੁਪਈਏ ਨਹੀਂ ਦਿੱਤਾ, ਬਿੱਲ ਮੈਂ ਹੀ ਦਿੱਤਾ, ਤੁਹਾਨੂੰ ਪਤਾ ਹੀ ਆ।
ਫੇਰ ਕੀ ਹੋ ਗਿਆ ਜੇ ਤੂੰ ਸੱਤ ਹਜ਼ਾਰ ਦੇਤਾ?
ਬਾਬੇ ਨੇ ਦਸ ਕਿਲੋ ਉਹਦਾ ਉਹਦਾ ਤਾਂ ਜੂਸ ਹੀ ਪੀ ਲਿਆ ਉਹਨੇ।
ਦੱਸੋ ਜੀ ਇੱਕ ਮਿੰਟ,
ਕੀ ਕਹਿੰਦਾ, ਖਰਬੂਜੇ ਦਾ ਜੂਸ ਹੀ ਪੀ ਲਿਆ ਦਸ ਕਿਲੋ ਦਾ।
ਕਿਹੜਾ?
ਇੰਨੇ ਰੁਪਈਆ ਛੇ ਸੱਤ ਸੌ ਰੁਪਏ ਦੇ ਦੋ ਡਰਿੰਕਸ ਲਈਆਂ ਨੇ, ਅੱਠ ਨੌ ਸੌ ਲੱਗ ਗਿਆ। ਮੈਂ ਕਿਹਾ ਇੰਨੇ ਦਾ ਦਸ ਕਿਲੋ ਵੀਹ ਕਿਲੋ ਖਰਬੂਜਾ ਆਣਾ ਸੀ, ਜਿੰਨਾ ਮਰਜ਼ੀ ਖਾਂਦਾ ਤਰਬੂਜ।
ਸਹੀ ਕਹਿੰਦਾ, ਹੁਣ ਮੰਮੀ ਵੀ ਖਾਂਦੀ ਇਹਦੀ।
ਨਹੀਂ
ਤੇ ਦੇਖੋ ਕਹਿੰਦਾ ਕਹਿੰਦਾ ਬਾਬਾ ਕਹਿੰਦਾ ਸੱਤ ਹਜ਼ਾਰ ਤੇ ਫੇਰ ਕੀ ਹੋਇਆ? ਤੁਸੀਂ ਆਪ ਦੱਸੋ, ਕਈ ਲੋਕੀ ਸੱਤ ਹਜ਼ਾਰ ਮਹੀਨੇ 'ਚ ਨਹੀਂ ਕਮਾਉਂਦੇ ਹੋਣੇ, ਜਿੰਨਾ ਅਸੀਂ ਇੱਕ ਦਿਨ 'ਚ ਰੋਟੀ ਖਾ ਜਾਂਦੀ ਤੇ ਇਹ ਗੱਲਾਂ ਮਾਰਦਾ। ਦੱਸੋ, ਇਹਨੂੰ ਸਮਝਾਓ ਮਾੜਾ ਜਿਹਾ।
ਚਲੋ,
ਨਹੀਂ, ਇਹ ਗੱਲ ਮਤਲਬ ਗਲਤ ਹੋ ਗਈ।
ਹਾਂਜੀ।
ਪੰਜ ਹਜ਼ਾਰ ਮੈਨੂੰ ਵੀ ਦਿਓ।
ਬੰਦ ਕਰ ਗਾਣਾ। ਨਹੀਂ, ਗੱਲ ਗਲਤ ਕਿਉਂ ਹੋ ਗਈ ਬਈ ਜੇ ਤੁਸੀਂ ਰੋਟੀ ਖਵਾਈ ਦਿੱਤੀ? ਪਾਂਡੇ ਕਾਲਿਆ ਜਾਂ ਇੱਧਰ ਆ, ਮੇਰੇ ਨਾਲ ਵਿਆਹ ਕਰ, ਮੇਰੇ ਵੱਲ ਦੀ ਗੱਲ ਕਰ ਰਹੇ ਤੇ ਦੱਸ ਵੀ ਠੀਕ ਹੋਇਆ ਕਿ ਗਲਤ ਹੋਇਆ?
ਹਾਂਜੀ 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 ਭਾਈ, ਕੀ ਕਹਿ ਰਹੇ? ਹਾਂ, ਜੋ ਵੀ ਹੋਇਆ ਰੱਬ ਦੀ ਮਰਜ਼ੀ, ਰੱਬ ਤੁਹਾਡਾ ਭਲਾ ਕਰੇ।
ਚਲੋ, ਅੱਜ ਦੇ ਵਲੌਗ ਦੀ ਐਂਡਿੰਗ ਆ ਜੀ। ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ।